ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Deol Punjabi boutique ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਜੀ ਇੱਕ ਤੁਹਾਨੂੰ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਕਾਫੀ ਦਿਨਾਂ ਬਾਅਦ ਆਪਾਂ ਵੀਡੀਓ ਲੈ ਕੇ ਆਏ ਆਂਗੇ। ਵੀਡੀਓ ਜਿਹੜੀ ਲੈ ਕੇ ਆਏ ਆਪਾਂ ਪ੍ਰਿੰਟ ਸੂਟਾਂ ਦੀ ਲੈ ਕੇ ਆਏ ਹਾਂ। ਕਿਸੇ ਵੀ ਮੇਰੀ ਭੈਣ ਨੂੰ ਕੋਈ ਵੀ ਕਲਰ ਪਸੰਦ ਆ ਤਾਂ ਤੁਸੀਂ ਆਪਣਾ ਆਰਡਰ ਆ ਜਿਹੜਾ ਕਨਫਰਮ ਕਰ ਸਕਦੇ ਹੋ ਤੇ ਘਰ ਬੈਠੇ ਆਪਣਾ ਸੂਟ ਮੰਗਵਾ ਸਕਦੇ ਹੋ। ਆਪਣਾ ਜਿਹੜਾ ਪੇਮੈਂਟ ਦਾ ਮੈਥਡ ਰਹਿਣ ਵਾਲਾ ਉਹ ਆਨਲਾਈਨ ਰਹਿਣ ਵਾਲਾ ਗਾ, ਇਹ ਆਪਾਂ ਤੁਹਾਨੂੰ ਪਹਿਲਾਂ ਕਨਫਰਮ ਕਰ ਦਿੰਦੇ ਹਾਂ। ਪਲੀਜ਼ ਕੋਈ ਵੀ ਭੈਣ ਕੈਸ਼ ਔਨ ਡਿਲੀਵਰੀ ਨੂੰ ਫੋਨ ਨਾ ਕਰਿਓ, ਸਿਰਫ ਆਨਲਾਈਨ ਪੇਮੈਂਟ ਦਾ ਆਪਣਾ ਮੈਥਡ ਆ। ਬਾਕੀ ਤੁਸੀਂ ਆਨਲਾਈਨ ਪੇਮੈਂਟ ਕਰਨ ਲੱਗੇ ਬਿਲਕੁਲ ਵੀ ਟੈਨਸ਼ਨ ਨਾ ਲਿਓ, ਕਿਉਂਕਿ ਆਪਣਾ ਕੋਈ ਵੀ ਫਰਾਡ ਵਾਲਾ ਚੱਕਰ ਨਹੀਂ ਹੈਗਾ। ਜਿੱਦਾਂ ਮਰਜ਼ੀ ਤੁਸੀਂ ਸਾਡੇ ਨਾਲ ਟੈਨਸ਼ਨ ਫ੍ਰੀ ਜੁੜ ਸਕਦੇ ਹੋ ਤੇ ਸੋਹਣੇ ਸੋਹਣੇ ਸੂਟ ਆ ਜਿਹੜੇ ਘਰ ਬੈਠੇ ਮੰਗਵਾ ਸਕਦੇ ਹੋ। ਤੁਸੀਂ ਕਿਸੇ ਪ੍ਰਕਾਰ ਦੇ ਫੈਬਰਿਕ ਤੇ ਸਾਡੇ ਤੋਂ ਵਰਕ ਲੈਣਾ, ਤੁਸੀਂ ਉਹ ਵੀ ਲੈ ਸਕਦੇ ਹੋ। ਕਿਸੇ ਪ੍ਰਕਾਰ ਦੀ ਸਟਿਚਿੰਗ ਲੈਣੀ ਆ, ਤੁਸੀਂ ਉਹ ਵੀ ਲੈ ਸਕਦੇ ਹੋ। ਕਿਸੇ ਵੀ ਪ੍ਰਕਾਰ ਦੇ ਫੈਬਰਿਕ ਤੇ ਵਰਕ ਲੈਣਾ, ਆਪਣੀ ਮਨਪਸੰਦ ਦਾ ਲੈਣਾ, ਜਿੱਦਾਂ ਤੁਸੀਂ ਸਾਨੂੰ ਡਿਜ਼ਾਈਨ ਭੇਜੋਗੇ, ਆਪਾਂ ਤੁਹਾਡੀ ਪਸੰਦ ਦਾ ਡਿਜ਼ਾਈਨ ਤੁਹਾਨੂੰ ਤਿਆਰ ਕਰਵਾ ਕੇ ਦੇਵਾਂਗੇ। ਅੱਜ ਜਿਹੜੇ ਆਪਾਂ ਸੂਟ ਲੈ ਕੇ ਆਏ, ਡੇਲੀ ਵੀਅਰ ਲਈ ਲੈ ਕੇ ਆਏ। ਡੇਲੀ ਵੀਅਰ ਤੁਸੀਂ ਪਾ ਸਕਦੇ ਹੋਗੇ, ਕੋਈ ਤੁਸੀਂ ਜੌਬ ਕਰਦੇ ਹੋਗੇ ਤੁਸੀਂ ਤਾਂ ਵੀ ਵੀਅਰ ਕਰ ਸਕਦੇ ਹੋ, ਘਰ ਕਿਸੇ ਵੀ ਉਹਦੇ ਤੇ ਤੁਸੀਂ ਵੀਅਰ ਕਰ ਸਕਦੇ ਹੋ ਇਹਦੇ ਨਾਲ ਦੁਪੱਟਾ ਲਗਾ ਕੇ, ਕਿਉਂਕਿ ਜਿਹੜਾ ਫੈਬਰਿਕ ਹੁੰਦਾ ਗਾ ਬਹੁਤ ਜ਼ਿਆਦਾ ਵਧੀਆ ਕੁਆਲਿਟੀ ਦਾ ਹੁੰਦਾ। ਏਕੇ ਟੈਕਸ ਦਾ, ਪ੍ਰਗਤੀ ਦਾ ਸਾਰਾ ਬ੍ਰਾਂਡ ਰਹਿਣ ਵਾਲਾ, ਆਡੀ ਦਾ। ਜਿਹੜੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਸੂਟ ਦਿਖਾਵਾਂਗੇ। ਬਾਕੀ ਮੇਨ ਗੱਲ ਇਹ ਆ ਵੀ ਤੁਹਾਡੇ ਬਜਟ 'ਚ ਰਹਿਣ ਵਾਲੇ ਨੇ, ਕਿਉਂਕਿ ਆਪਣਾ ਜਿਹੜਾ ਪ੍ਰੋਫਿਟ ਰੱਖਿਆ ਹੁੰਦਾ ਬਹੁਤ ਜ਼ਿਆਦਾ ਘੱਟ ਰੱਖਿਆ ਹੁੰਦਾ ਗਾ। ਇਹ ਵੀ ਤੁਹਾਨੂੰ ਸਾਰੀਆਂ ਭੈਣਾਂ ਨੂੰ ਪਤਾ ਹੀ ਹੈਗਾ। ਪਰਮਾਤਮਾ ਦੀ ਕਿਰਪਾ ਨਾਲ ਆਪਣੇ ਥੋੜ੍ਹੇ ਟਾਈਮ 'ਚ ਆਪਣੇ ਕੋਲੇ ਕਸਟਮਰ ਵੀ ਬਹੁਤ ਜ਼ਿਆਦਾ ਜੁੜ ਚੁੱਕੇ ਨੇ। ਇਸੇ ਤਰ੍ਹਾਂ ਹੀ ਆਪਣਾ ਪਿਆਰ ਤੇ ਹੌਸਲਾ ਦਿੰਦੇ ਦਿੰਦੇ ਰਹੋ ਤੇ ਆਪਣੇ ਚੈਨਲ ਨੂੰ ਜਿਹੜਾ ਵੱਧ ਤੋਂ ਵੱਧ ਸਪੋਰਟ ਕਰਦੇ ਰਹੋ, ਕਿਉਂਕਿ ਆਪਾਂ ਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈਗੀ। ਇਸ ਲਈ ਭੈਣ ਭਰਾਵਾਂ ਨੂੰ ਪਹਿਲਾਂ ਰਿਕੁਐਸਟ ਕਰਦੇ ਹਾਂ ਆਪਾਂ ਦਿਲ ਤੋਂ ਵੀ ਜਦੋਂ ਤੁਸੀਂ ਸਾਡੇ ਚੈਨਲ ਤੇ ਆਉਂਦੇ ਹੁੰਦੇ ਹੋ ਤਾਂ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਪਹਿਲਾਂ ਜ਼ਰੂਰ ਕਰਕੇ ਜਾਇਆ ਕਰੋ ਤੇ ਆਪਣੇ ਨਾਲ ਦੇ ਭੈਣ ਭਰਾਵਾਂ ਨੂੰ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਉਹ ਵੀ ਘਰ ਬੈਠੇ ਸੋਹਣੇ ਸੋਹਣੇ ਸੂਟ ਦੇਖ ਸਕਣ ਤੇ ਆਪਣਾ ਆਰਡਰ ਆ ਜਿਹੜਾ ਦਿੰਦੇ ਰਹਿਣ। ਚਲੋ ਜੀ, ਮਿਲਦੇ ਹਾਂ ਅੱਜ ਵਾਲੇ ਸੋਹਣੇ ਸੋਹਣੇ ਸੂਟ, ਕਰਦੇ ਹਾਂ ਸਟਾਰਟ ਵੀਡੀਓ। ਪਹਿਲਾ ਜਿਹੜਾ ਸੂਟ ਰਹਿਣ ਵਾਲਾ ਗਾ, ਇਹ ਆਪਣੇ ਕੋਲੇ ਨਿਊ ਜਿਹਾ, ਬਿਲਕੁਲ ਨਿਊ ਜਿਹਾ ਸ਼ੇਡ ਆਇਆ ਗਾ। ਆਹ ਵਾਲੀ ਡਿਜ਼ਾਈਨਿੰਗ ਆ ਗਈ ਇਹਦੀ ਸੂਟ ਦੀ, ਚੈੱਕ ਕਰ ਸਕਦੇ ਹੋ ਤੁਸੀਂ। ਇਹਨੂੰ ਮਹਿੰਦੀ ਵੀ ਨਹੀਂ ਕਹਿ ਸਕਦੇ, ਮਸਟਰਡ ਵੀ ਨਹੀਂ ਕਹਿ ਸਕਦੇ, ਬਿਲਕੁਲ ਨਿਊ ਜਿਹਾ ਸ਼ੇਡ ਆਇਆ। ਬਾਕੀ ਜਿਹੜੀ ਕੰਨੀ ਹੋਊਗੀ ਆਪਾਂ ਸੂਟ ਦੀ ਬ੍ਰਾਂਡ ਦੀ ਤੁਹਾਨੂੰ ਪੂਰੀ ਪ੍ਰੋਪਰ ਦਿਖਾਵਾਂਗੇ। ਪ੍ਰਗਤੀ ਬ੍ਰਾਂਡ ਦੇ ਸੂਟ ਨੇ ਇਹ, ਚੈੱਕ ਕਰ ਸਕਦੇ ਹੋਗੇ ਤੁਸੀਂ। ਇਹ ਆਪਣੇ ਕੋਲੇ ਫਸਟ ਕਲਰ ਹੈਗਾ, ਦੇਖ ਸਕਦੇ ਹੋਗੇ। ਇਹਦੇ ਵਿੱਚ ਬਿਲਕੁਲ ਬਰੀਕ ਪ੍ਰਿੰਟ ਦੇ ਸੂਟ ਨੇ। ਜਿਹੜਾ ਸੈਕੰਡ ਕਲਰ ਹੈਗਾ ਉਹ ਰਹਿਣ ਵਾਲਾ ਆਪਣੇ ਕੋਲੇ ਫਰੋਜੀ, ਫਰੋਜੀ ਕਲਰ ਦਾ ਸੂਟ ਹੈਗਾ ਸੈਕੰਡ।
ਦੇਖ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਹੈਗੀ। ਇਹਨਾਂ ਦਾ ਜਿਹੜਾ ਸੂਟਾਂ ਦਾ ਰੇਟ ਆ ਉਹ 500 ਰੁਪਈਆ ਰਹਿਣ ਵਾਲਾ, 500 ਰਹਿਣ ਵਾਲਾ ਰੇਟ ਅੱਜ ਵਾਲੇ ਸੂਟਾਂ ਦਾ। ਦੋ ਤਰ੍ਹਾਂ ਦੇ ਬ੍ਰਾਂਡ ਲਾਵਾਂਗੇ, ਇੱਕ ਆਪਾਂ ਔਡੀ ਲਾਵਾਂਗੇ, ਇੱਕ ਆਪਾਂ ਇੱਕ ਪ੍ਰਗਤੀ ਲਾਵਾਂਗੇ। ਬਹੁਤ ਜ਼ਿਆਦਾ ਵਧੀਆ ਸੌਫਟ ਕਾਟਨ ਹੈਗੀ, ਮਿਕਸ ਇਹਦੇ ਵਿੱਚ ਬਿਲਕੁਲ ਨਹੀਂ ਹੈਗੀ। ਅਗਲਾ ਜਿਹੜਾ ਆ ਗਿਆ ਆਪਣੇ ਕੋਲੇ ਮਹਿਰੂਨ ਜਿਹੇ ਟੋਨ ਤੇ ਆ ਗਿਆ, ਚੈੱਕ ਕਰ ਸਕਦੇ ਹੋ। ਬਹੁਤ ਜ਼ਿਆਦਾ ਵਧੀਆ ਡਿਜ਼ਾਈਨਿੰਗ ਆ ਗਈ ਇਹਨਾਂ ਦੀ ਸੂਟਾਂ ਦੀ। ਤੁਸੀਂ ਇਹਦੇ ਨਾਲ ਦੁਪੱਟਾ ਲਗਾ ਕੇ ਜਿੱਦਾਂ ਮਰਜ਼ੀ ਤੁਸੀਂ ਇਹਨੂੰ ਜਿਵੇਂ ਤੁਸੀਂ ਕਈ ਭੈਣਾਂ ਜੌਬ ਕਰਦੀਆਂ ਨੇ, ਆਪਣੇ ਨਾਲ ਕਈ ਬਹੁਤ ਜ਼ਿਆਦੀਆਂ ਭੈਣਾਂ ਟੀਚਰ ਨੇ ਜਿਹੜੀਆਂ ਉਹ ਜ਼ਿਆਦਾ ਜੁੜੀਆਂ ਹੋਈਆਂ ਨੇ, ਉਹਨਾਂ ਲਈ ਇੱਦਾਂ ਦੀ ਚੀਜ਼ ਬਹੁਤ ਜ਼ਿਆਦਾ ਬੈਸਟ ਹੁੰਦੀ ਆ, ਕਿਉਂਕਿ ਸਸਤੀ ਦੀ ਸਸਤੀ ਹੁੰਦੀ ਆ ਅਤੇ ਗ੍ਰੇਸਫੁੱਲ ਹੁੰਦੀ ਹੈਗੀ। ਅੱਗੇ ਆਪਣੇ ਕੋਲੇ ਆ ਗਿਆ ਬਲੈਕ, ਬਲੈਕ ਕਲਰ ਦਾ ਸੂਟ ਆ ਇਹ ਵਾਲਾ, ਇਹ ਵੀ ਤੁਸੀਂ ਚੈੱਕ ਕਰ ਸਕਦੇ ਹੋ, ਨੇੜੇ ਤੋਂ ਆਪਾਂ ਤੁਹਾਨੂੰ ਦਿਖਾ ਦਿੰਨੇ ਆਂਗੇ। ਜਿਹੜਾ ਵੀ ਕਲਰ ਤੁਹਾਨੂੰ ਇਹਨਾਂ ਦੇ ਵਿੱਚੋਂ ਪਸੰਦ ਆ, ਤੁਸੀਂ ਆਪਣਾ ਆਰਡਰ ਹੈਗਾ ਜਿਹੜਾ ਕਨਫਰਮ ਕਰ ਸਕਦੇ ਹੋਗੇ। ਫਰੋਜੀ ਆ ਗਿਆ ਅੱਗੇ, ਦੇਖ ਸਕਦੇ ਹੋ, ਬਲੈਕ, ਮਹਿਰੂਨ। ਅਗਲਾ ਨੈਕਸਟ ਕਲਰ ਆ ਗਿਆ ਆਪਣੇ ਕੋਲੇ ਹਰਾ ਫਰੋਜੀ। ਕਲਰ ਦੇਖੋ ਕਿੰਨਾ ਜ਼ਿਆਦਾ ਸੋਹਣਾ ਲੱਗ ਰਿਹਾ ਹੈਗਾ। ਕਲਰ ਦੀ ਕੋਈ ਕੰਪਲੇਂਟ ਨਹੀਂ ਹੋਣੀ, ਕਲਰ ਇਹਨਾਂ ਦਾ ਬਿਲਕੁਲ ਨਹੀਂ ਜਾਂਦਾ ਹੈਗਾ, ਕਿਉਂਕਿ ਜਦੋਂ ਤੋਂ ਵੀ ਆਪਾਂ ਕੰਮ ਸਟਾਰਟ ਕੀਤਾ ਗਾ, ਆਪਾਂ ਹਰ ਵਾਰੀ ਇਹ ਸਟੱਫ ਹੈਗਾ ਜਿਹੜਾ ਸੇਲ ਕਰਦੇ ਹਾਂ ਅਸੀਂ ਘਰੇ ਵੀ। ਅਗਲਾ ਜਿਹੜਾ ਆ ਗਿਆ ਮਹਿੰਦੀ ਜਿਹਾ ਆ ਗਿਆ, ਮਹਿੰਦੀ ਗ੍ਰੀਨ ਜਿਹਾ ਕਹਿ ਸਕਦੇ ਆਂਗੇ ਇਹਨੂੰ। ਇਹ ਸੀ ਬਰੀਕ ਪ੍ਰਿੰਟ ਦੇ ਡਿਜ਼ਾਈਨ। ਇਹਨਾਂ ਦਾ ਜਿਹੜਾ ਸੂਟਾਂ ਦਾ ਰੇਟ ਰਹਿਣ ਵਾਲਾ ਉਹ 500 ਰੁਪਈਆ ਰਹਿਣ ਵਾਲਾ ਗਾ। ਸਕਰੀਨ ਤੇ ਆਪਣਾ ਨੰਬਰ ਲਾਇਆ ਹੁੰਦਾ, ਜਿਹੜੀਆਂ ਮੇਰੀਆਂ ਭੈਣਾਂ ਨੇ ਆਰਡਰ ਕਨਫਰਮ ਕਰਨਾ ਜਲਦੀ ਜਲਦੀ ਕਰ ਸਕਦੀਆਂ ਨੇ। ਅਗਲੇ ਜਿਹੜੇ ਆ ਗਏ ਆਪਣੇ ਕੋਲੇ ਆਡੀ ਦੇ ਬ੍ਰਾਂਡ ਆ ਗਏ ਸਾਰੇ, ਇਹ ਦਿਖਾਉਂਦੇ ਆ ਆਪਾਂ ਤੁਹਾਨੂੰ। ਪਹਿਲਾਂ ਆਪਣੇ ਕੋਲੇ ਆ ਗਿਆ ਪਿੰਕ ਜਿਹਾ ਕਲਰ, ਬਹੁਤ ਜ਼ਿਆਦਾ ਪਿਆਰੇ ਜਿਹੇ ਸ਼ੇਡ ਨੇ ਸਾਰੇ। ਆਡੀ ਦੇ ਜਿਹੜਾ ਸੂਟਾਂ ਦਾ ਰੇਟ ਆ ਉਹ 600 ਰਹਿਣ ਵਾਲਾ ਗਾ। ਇਹਨਾਂ ਤੇ ਜਿਹੜੇ ਸ਼ਿਪਿੰਗ ਚਾਰਜ ਪੈਣੇ ਨੇ ਉਹ ਤੁਹਾਡੇ ਹੋਣਗੇ, ਇਹ ਆਪਾਂ ਤੁਹਾਨੂੰ ਨਾਲ ਦੀ ਨਾਲ ਪਹਿਲਾਂ ਹੀ ਦੱਸ ਦਿੰਦੇ ਆ, ਕਿਉਂਕਿ ਆਪਾਂ ਧੋਖੇ 'ਚ ਰੱਖ ਕੇ ਤੁਹਾਨੂੰ ਕੁਛ ਵੀ ਨਹੀਂ ਭੇਜਾਂਗੇ ਤੇ ਨਾ ਹੀ ਆਪਾਂ ਤੁਹਾਡੀ ਪਹਿਲਾਂ ਪੇਮੈਂਟ ਪਵਾਵਾਂਗੇ। ਇੱਦਾਂ ਨਹੀਂ ਹੋਵੇ ਆਪਾਂ 500 ਦੱਸੀਏ ਵੀਡੀਓ ਦੇ ਵਿੱਚ ਤੇ ਤੁਹਾਨੂੰ ਇੱਦਾਂ ਹੋਵੇ ਵੀ ਸ਼ਿਪਿੰਗ ਚਾਰਜ ਵੀ ਵਿੱਚ ਨੇ। ਦੇਖੋ ਭੈਣੋ, ਤੁਹਾਨੂੰ ਪਤਾ ਹੀ ਹੈਗਾ ਵੀ ਇਹਨਾਂ ਦਾ ਰੇਟ ਹੈਗਾ ਜਿਹੜਾ ਆਡੀ ਦਾ ਵੀ ਤੁਹਾਨੂੰ ਪਤਾ ਹੀ ਹੈ, ਏਕੇ ਟੈਕਸ ਦਾ ਵੀ ਪਤਾ ਹੀ ਹੈ। ਆਪਣਾ ਮਾਰਜਨ ਬਹੁਤ ਜ਼ਿਆਦਾ ਘੱਟ ਰੱਖ ਕੇ ਸਿਰਫ ਰੇਟ ਦੱਸੇ ਹੋਏ ਨੇ, ਬਾਕੀ ਜਿਹੜੇ ਸ਼ਿਪਿੰਗ ਚਾਰਜ ਰਹਿਣਗੇ ਉਹ ਤੁਹਾਡੇ ਹੋਣਗੇ। ਫਸਟ ਕਲਰ ਆ ਗਿਆ, ਸੈਕੰਡ ਕਲਰ ਆ ਗਿਆ ਆਪਣੇ ਕੋਲੇ ਯੈਲੋ, ਬਹੁਤ ਜ਼ਿਆਦਾ ਪਿਆਰੇ ਪਿਆਰੇ ਕਲਰ ਨੇ।
ਚੈੱਕ ਕਰ ਸਕਦੇ ਹੋ ਤੁਸੀਂ, ਯੈਲੋ ਤੇ ਆ ਗਿਆ, ਵਿੱਚ ਗ੍ਰੀਨ ਦੇ ਫਲਾਵਰ ਬਣੇ ਹੋਏ ਨੇ। ਤੁਸੀਂ ਕੰਟਰਾਸਟ ਦੁਪੱਟਾ ਲਗਾ ਕੇ ਇਹਨੂੰ ਵੱਖਰੀ ਜਿਹੀ ਲੁੱਕ ਦੇ ਸਕਦੇ ਹੋ। ਅੱਗੇ ਆ ਗਿਆ ਆਪਣੇ ਕੋਲੇ ਹਰਾ ਫਰੋਜੀ ਕਲਰ, ਦੇਖ ਸਕਦੇ ਹੋਗੇ। ਸਾਰੇ ਆਡੀ ਬ੍ਰਾਂਡ ਦੇ ਸੂਟ ਨੇ, ਬਕਾਇਦਾ ਤੁਹਾਨੂੰ ਕੰਨੀ ਮਿਲੂਗੀ, ਚੱਪੇ ਚੱਪੇ ਤੇ ਇਹਦੇ ਕੰਨੀ ਲੱਗੀ ਹੋਈ ਹੈਗੀ, ਚੈੱਕ ਕਰ ਸਕਦੇ ਹੋ। ਐਦਾਂ ਨਹੀਂ ਹੈਗਾ ਵੀ ਆਪਾਂ ਨਾਨ ਬ੍ਰਾਂਡ ਭੇਜਾਂਗੇ, ਜੋ ਆਪਾਂ ਵੀਡੀਓ ਦੇ ਵਿੱਚ ਦੱਸਾਂਗੇ ਉਹੀ ਆਪਾਂ ਤੁਹਾਨੂੰ ਭੇਜਾਂਗੇ। ਇਹਨਾਂ ਦਾ ਜਿਹੜਾ ਰੇਟ ਆ 600 ਆ ਆਡੀ ਵਾਲਿਆਂ ਦਾ, ਤੇ ਏਕੇ ਟੈਕਸ ਦਾ 500 ਆ। ਸ਼ਿਪਿੰਗ ਚਾਰਜ ਤੁਹਾਡੇ ਹੋਣਗੇ, ਇਹ ਵੀ ਆਪਾਂ ਤੁਹਾਨੂੰ ਨਾਲ ਹੀ ਦੱਸ ਦਿੰਦੇ ਆ।